ਜਿਹੜਾ ਅੰਨਦਾਤਾ ਉਹ ਫੇਰ ਸੜਕਾਂ ਦੇ ਉੱਤੇ ਬੈਠਾ।
ਉਹ ਸਾਡੀ ਮਜਬੂਰੀ ਸੜਕਾਂ ਤੇ ਬੈਠਣਾ। ਜੇ ਸਰਕਾਰ ਮੁੱਕਰੀ ਜਾਊਗੀ ਤੇ ਆਪਾਂ ਕੀ ਕਰ ਸਕਦੇ ਹਾਂ?
ਜੀ।
ਇਸ ਟਾਈਮ ਝੂਠੀ ਸਰਕਾਰ ਆ ਤੇ 15 ਲੱਖ ਰੁਪਏ ਦੇਣਾ ਸੀਗਾ, 2 ਕਰੋੜ ਨੌਕਰੀ ਦੇਣੀ ਸੀਗੀ।
ਜੀ। ਜੀ।
ਅੱਛਾ, ਇਹ ਕੰਮ ਜਿਹੜਾ ਆ ਲੋਕਾਂ ਦਾ ਨਹੀਂ ਹੈਗਾ, ਇਹ ਜਿਹੜਾ ਲੋਕਾਂ ਦਾ ਕੰਮ ਆ। ਸੜਕਾਂ ਤੇ ਕਿੱਲ ਗੱਡਣੇ, ਸੜਕਾਂ ਤੇ ਪੱਥਰ ਰੱਖਣੇ, ਜੇ ਅਸੀਂ ਇਹ ਕੰਮ ਕਰਦੇ ਆ ਤਾਂ ਸਾਡੇ ਤੇ ਪਰਚੇ ਬਣਦੇ ਆ ਵੀ ਤੁਸੀਂ ਜਿਹੜੀ ਆ ਪ੍ਰਾਪਰਟੀ, ਜਿਹੜੀ ਜਨਤਕ ਪ੍ਰਾਪਰਟੀ ਆ, ਉਹਨੂੰ ਨੁਕਸਾਨ ਪਹੁੰਚਾ ਰਹੇ ਆ।
ਜੀ। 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 ਜੀ।
ਸਾਡੀਆਂ ਜਾਇਦਾਦਾਂ ਜ਼ਬਤ ਹੁੰਦੀਆਂ।
ਜੀ।
ਅੱਜ ਜਿਹੜਾ ਖੱਟਰ ਸਰਕਾਰ ਇਹਦੇ ਲਈ ਜਵਾਬਦੇਹ ਹੈ, ਕਿਤੇ ਪਰਚਾ ਦਰਜ ਕਰੀਏ ਵੀ ਲੱਖਾਂ ਨਹੀਂ ਕਰੋੜਾਂ ਲੋਕਾਂ ਨੂੰ ਅੱਜ ਉਹਨੇ ਖਰਾਬ ਕੀਤਾ, ਰੋਡ ਬੰਦ ਕਰਤੇ। ਰੋਡ ਬੰਦ ਕਰਨ ਦਾ ਉਹਨੂੰ ਕੀ ਹੱਕ ਆ? ਅੱਜ ਦੁਬਾਰਾ ਜਲਿਆਂਵਾਲਾ ਬਾਗ ਜਿਹੜਾ ਉਹ ਚੇਤੇ ਆ ਗਿਆ ਆਪਾਂ ਨੂੰ।
ਜੀ।
ਕਿ ਜਲਿਆਂਵਾਲੇ ਬਾਗ ਜਦੋਂ ਗੋਲੀ ਚਲਾਈ ਸੀ ਉਹ ਵਿਦੇਸ਼ੀ ਸੀਗੇ, ਸਾਨੂੰ ਉਹਨਾਂ ਦਾ ਗੁੱਸਾ ਨਹੀਂ ਸੀਗਾ, ਪਰ ਅੱਜ ਸਾਨੂੰ ਗੁੱਸਾ ਆਇਆ ਵੀ ਸਾਡੀ ਸਰਕਾਰ ਹੋਵੇ, ਸਾਡੇ ਤੇ ਗੋਲੀਆਂ ਚਲਾਵੇ, ਇਸ ਕਰਕੇ ਵੀ ਸਾਨੂੰ ਅੱਗੇ ਨਹੀਂ ਜਾਣ ਦੇਣਾ।
ਜੀ। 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 ਹਰਿਆਣਾ ਤਾਂ ਪੰਜਾਬ ਨੂੰ ਵੱਡਾ ਭਰਾ ਮੰਨਦਾ ਵਾ।
ਦੇਖੋ, ਗੱਲ ਹਰਿਆਣੇ ਦੀ ਨਹੀਂ ਹੈਗੀ ਬੇਟੇ, ਗੱਲ ਸੋਚ ਦੀ ਆ।
ਜੀ।
ਸਾਡਾ ਵਿਰੋਧ ਖੱਟੜ ਨਾਲ ਜਾਂ ਆਰਐਸਐਸ ਨਾਲ, ਮੋਦੀ ਨਾਲ, ਸਰਕਾਰ ਨਾਲ ਆ। ਹਰਿਆਣੇ ਵਾਲੇ ਸਾਡੇ ਭਰਾ ਆ, ਕਿਉਂਕਿ ਇਹ ਲੜਾਈ ਭੁੱਖ ਦੀ ਆ, ਰੋਟੀ ਹਰੇਕ ਬੰਦੇ ਨੂੰ ਚਾਹੀਦੀ ਆ।
ਜੀ। ਜੀ।
ਇਹ 'ਚ ਮਸਲਾ ਜਾਤ ਦਾ ਨਹੀਂ ਹੈਗਾ, ਮਸਲਾ ਜਮਾਤ ਦਾ।
ਖੱਟਰ ਸਾਹਿਬ ਭਰਾਵਾਂ ਵਾਲਾ ਰਿਸ਼ਤਾ ਨਹੀਂ ਮੰਨ ਰਹੇ।
ਖੱਟੜ ਚਲੋ ਅਸੀਂ ਤਾਂ ਉਹਨੂੰ ਗਿਣਦੇ ਹੀ ਨਹੀਂ, ਕਿਉਂਕਿ ਖੱਟੜ ਇੱਕ ਆਰਐਸਐਸ ਦਾ ਬੁਲਾਰਾ ਆ, ਠੀਕ ਆ। ਉਹ ਮੋਦੀ ਦਾ ਜਾਂ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦਾ ਬੱਝਿਆ ਕੁੱਤਾ ਇੱਕ, ਉਹਨਾਂ ਵਾਸਤੇ ਉਹ ਭੌਂਕਦਾ, ਜਦ ਕਿ ਉਹ ਲੋਕਾਂ ਦਾ ਨਹੀਂ ਹੈਗਾ। ਜੇ ਉਹ ਲੋਕਾਂ ਦਾ ਹੋਵੇ ਤਾਂ ਇਹ ਉਹਨੂੰ ਕੋਈ ਹੱਕ ਆ ਵੀ ਉਹ ਰੋਡ ਵੱਲ ਕਰੇ, ਰੋਡਾਂ ਦੇ ਵਿੱਚ ਕਿੱਲ ਗੱਡੇ ਜਾਂ ਲੋਕਾਂ ਦੇ ਗੋਲੀ ਚਲਾਵੇ, ਜਾਂ ਜਿਹੜੇ ਨੌਜਵਾਨ ਸ਼ਹੀਦ ਹੋਏ ਆ ਇਹਦਾ ਪਰਚਾ ਹੁਣ ਅਸੀਂ ਕਿੱਥੇ ਬਣਾਈਏ, ਕਿੱਥੇ ਪਰਚਾ ਬਣੇ, ਕਿਹੜਾ ਡੀਜੀਪੀ ਉਹ ਤੇ ਪਰਚਾ ਡਾਊ ਖੱਟੜ ਤੇ?
ਜੀ।
ਗ੍ਰਹਿ
ਪੰਜਾਬ ਦੇ ਨੌਜਵਾਨ ਨੂੰ ਨਸ਼ੇੜੀ ਕਹਿੰਦੇ ਸੀ, ਲੇਕਿਨ ਕੱਲ ਇੱਕ ਨੌਜਵਾਨ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਨੌਜਵਾਨ ਆ ਜਿਹੜਾ ਮੋਢੇ ਦੇ ਨਾਲ ਮੋਢਾ ਲਾ ਕੇ ਖੜਾ ਵਾ, ਨੌਜਵਾਨ ਆ ਜਿਹੜਾ ਮੂਹਰੇ ਹੋ ਕੇ ਪੂਰਾ ਅੰਦੋਲਨ ਦੇ ਵਿੱਚ ਸਾਥ ਦੇ ਰਿਹਾ ਵਾ।
ਜੀ, ਨੌਜਵਾਨ ਜਿਹੜਾ ਆ ਨਸ਼ੇੜੀ ਕੀਤਾ ਕਿਹਨੇ ਪੁੱਤ? ਜਿੰਨੀਆਂ ਵੀ ਸਰਕਾਰਾਂ ਆਈਆਂ, ਪਹਿਲਾਂ ਪਹਿਲਾਂ ਅਕਾਲੀਆਂ ਸਰਕਾਰ ਹੁੰਦੀ ਪੰਜਾਬ ਦੇ ਵਿੱਚ, ਤਲਵੰਡੀ ਹੁੰਦਾ ਸੀ ਉਦੋਂ, ਤੇ ਤਲਵੰਡੀ ਦੇ ਨਾਂ ਤੇ ਫੀਮ ਵਿਕਦੀ ਸੀਗੀ। ਉਦੋਂ ਬਾਅਦ ਰਾਜਾ ਵੜਿੰਗ, ਇਹ ਸਾਰੇ ਮਤਲਬ ਨਸ਼ੇ ਦੇ ਨਾਂ ਤੇ। ਅਮਰਿੰਦਰ ਸਿੰਘ ਨੇ ਇਹਨਾਂ ਚਿੱਠੀ ਲਿਖੀ ਸੋਨੀਆ ਗਾਂਧੀ ਨੂੰ ਵੀ ਰਾਜਾ ਵੜਿੰਗ ਤਾਂ ਇਹ ਸਾਰੇ ਨਸ਼ਾ ਵੇਚਦੇ ਆ। ਉਹ ਕਹਿੰਦਾ ਜੀ ਮੇਰੀ ਸੁਣੀ ਨਹੀਂ ਗਈ। ਜਿਹੜੇ ਹੁਣ ਆ ਉਹ ਨਸ਼ੇ ਦੇ ਵਪਾਰੀ ਹੁਣ ਫੇਰ ਆ, ਜਿਹੜੇ ਜਿੰਨੇ ਇਹਨਾਂ ਦੇ ਐਮਐਲਏ ਆ, ਰੇਤ ਦੇ ਵਪਾਰੀ ਆ, ਸ਼ਰਾਬ ਦੇ ਵਪਾਰੀ ਆ, ਨਸ਼ਿਆਂ ਦੇ ਵਪਾਰੀ ਆ। ਇਹ ਜਿਹੜੇ ਨੌਜਵਾਨਾਂ ਨੂੰ ਜੇ ਨਸ਼ੇੜੀ ਕੀਤਾ ਉਹਨਾਂ ਨੇ ਤਾਂ ਕੀਤਾ ਵੀ ਨੌਜਵਾਨ ਜਿਹੜੇ ਬੋਲਣ ਨਾ, ਉਹ ਪੜ੍ਹ ਲਿਖ ਕੇ ਚੰਗੀਆਂ ਡਿਗਰੀਆਂ ਪ੍ਰਾਪਤ ਕਰਕੇ ਚੰਗੇ ਪਾਸੇ ਨਾ ਜਾਣ।
ਜੀ।
ਉਹਨਾਂ ਨੂੰ ਨਸ਼ੇੜੀ ਕਹਿ ਦਿੱਤਾ। ਜੇ ਉਹ ਚੰਗੇ ਪਾਸੇ ਪੜ੍ਹ ਲਿਖ ਕੇ ਜਾਂਦੇ, ਉਹਨਾਂ ਨੂੰ ਅਫਸਰ ਕਹਿਣਾ ਸੀ ਆਪਾਂ।
ਜੀ।
ਉਹ ਫੌਜ 'ਚ ਭਰਤੀ ਹੁੰਦੇ, ਪੁਲਿਸ 'ਚ ਭਰਤੀ ਹੁੰਦੇ, ਮਿਲਟਰੀ 'ਚ ਭਰਤੀ ਹੁੰਦੇ, ਉਹਨਾਂ ਨੂੰ ਆਪਾਂ ਅਫਸਰ ਕਹਿਣਾ ਸੀ।
ਜੀ।
ਅੱਜ ਇਹ ਉਹਨਾਂ ਨੂੰ ਨਸ਼ੇੜੀ ਕਹਿ ਰਹੇ ਆ। ਨਸ਼ੇੜੀ ਬਣਾਏ ਕਿਹਨੇ? ਸਰਕਾਰਾਂ ਨੇ। ਕੋਈ ਵੀ ਵੋਟਾਂ, ਕੋਈ ਵੀ ਵੱਡਾ ਫੰਕਸ਼ਨ ਨਸ਼ੇ ਤੋਂ ਬਗੈਰ ਹੁੰਦਾ?
ਜਦ ਨਸ਼ਾ ਇਹਨਾਂ ਨੇ ਵਰਤਾਰਾ ਇੱਕ ਬਣਾਤਾ, ਨਸ਼ਾ ਤਾਂ ਬਣਾਇਆ ਗਿਆ ਵੀ ਇਹ ਲੋਕ ਸਹੀ ਪਾਸੇ ਸੇਧ ਨਾ ਲੈਣ, ਇਹ ਭਗਤ ਸਰਾਭੇ ਦੇ ਵਾਰਸ ਨਾ ਬਣਨ, ਇਹ ਨਸ਼ੇੜੀ ਕਹਾਉਣ। ਪਰ ਨਸ਼ੇੜੀ ਅਸੀਂ ਹੈ ਨਹੀਂ, ਅੱਜ ਨੌਜਵਾਨ ਸਿੱਧ ਕਰਤਾ ਜੀ।
ਜੀ। ਤੇ ਬਾਪੂ ਜੀ, ਵੇਖਿਆ ਜਾਵੇ ਤਾਂ ਜਿਹੜਾ ਕਿ ਧਰਨਾ ਵਾ ਕਦੋਂ ਤੱਕ ਇੱਥੇ ਚੱਲੇਗਾ, ਕਦੋਂ ਤੱਕ ਇਹ ਟੋਲ ਪਲਾਜ਼ੇ ਨੇ ਜਿਹੜੇ ਬੰਦ ਰਹਿਣਗੇ?
ਉਹ ਤੇ ਟੋਲ ਪਲਾਜ਼ੇ ਤਾਂ ਅਸੀਂ ਅੱਜ ਦਾ ਸੀਗਾ, ਸੰਯੁਕਤ ਮੋਰਚੇ ਦੀ ਕਾਲ ਸੀ 21-22 ਸੀਗੀ, 21-22 ਤੱਕ ਅੱਜ ਜਿਹੜੇ ਪਲਾਜ਼ੇ ਬੰਦ ਆ।
ਜੀ ਜੀ
ਪਰ ਅਸੀਂ ਉਹਨਾਂ ਟੈਕਸੀ ਡਰਾਈਵਰਾਂ ਨੂੰ, ਟਰੱਕ ਡਰਾਈਵਰਾਂ ਨੂੰ, ਜਿੰਨੇ ਵੀ ਲੋਕ ਹੈਗੇ ਆ ਜਿਹੜੇ ਇਸ ਰੋਡ ਤੋਂ ਲੰਘਦੇ ਆ, ਅਸੀਂ ਉਹਨਾਂ ਨੂੰ ਅਵੇਅਰ ਕਰਨਾ ਚਾਹੁੰਦੇ ਆ, ਸੁਚੇਤ ਕਰਨਾ ਚਾਹੁੰਦੇ ਵੀ ਇਹ ਟੋਲ ਪਲਾਜ਼ਾ ਨਹੀਂ ਹੈਗਾ, ਇਹ ਜਜੀਆ ਟੈਕਸ ਆ, ਧੱਕੇ ਨਾਲ ਆਇਆ ਟੈਕਸ ਆ।
ਜੀ ਜੀ ਜੀ
ਇਹਨੂੰ ਆਪਾਂ ਕਹਿੰਦੇ ਆ ਸ਼ੇਰ ਸ਼ਾਹ ਸੂਰੀ ਰੋਡ, ਇਹ 11ਵੀਂ ਸਦੀ ਦਾ ਬਣਿਆ ਆ।
ਜੀ
ਹੁਣ ਇਹਨਾਂ ਕਿਹੜੇ ਸੋਨੇ ਦੀ ਇੱਟਾਂ ਲਾਤੀਆਂ। ਇਹ ਜਿਹੜਾ ਅਹਿਮਦ ਸ਼ਾਹ ਦਾ ਮੁੰਡਾ ਆ, ਉਹਦਾ ਠੇਕਾ 1 ਕਰੋੜ ਰੁਪਈਆ ਰੋਜ਼ ਲੋਕਾਂ ਦੀ ਜੇਬ ਵਿੱਚੋਂ ਧੱਕੇ ਨਾਲ ਕੱਢਿਆ ਜਾ ਰਿਹਾ।
ਜੀ
ਜੇ ਲੋਕ ਅਵੇਅਰ ਹੋ ਜਾਣ, ਲੋਕ ਸਾਰੇ ਉੱਠਣ, ਤਾਂ ਟੋਲ ਜਿਹੜਾ ਇਹ ਅਸੀਂ ਜਿਹੜਾ ਰੋਡ ਟੈਕਸ ਆ, ਉਹ ਤੇ ਜਦੋਂ ਗੱਡੀ ਲੈਂਦੇ ਆ 10% ਉਦੋਂ ਦੇ ਦਿੰਦੇ ਆ। ਸੋ ਇਹ ਜਜੀਆ ਟੈਕਸ ਆ, ਜੇ ਲੋਕ ਇਕੱਠੇ ਹੋਣ ਇਹਨੂੰ ਸਦਾ ਵਾਸਤੇ ਫ੍ਰੀ ਕੀਤਾ ਜਾ ਸਕਦਾ ਆ।
ਜੀ ਜੀ ਜੀ।
ਜੀ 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 ਹਾਂਜੀ।
ਵੀਰੇ, ਕਿਵੇਂ ਵੇਖਦੇ ਹੋ ਜਿਹੜੇ ਕਿਸਾਨੀ ਅੰਦੋਲਨ ਦੁਬਾਰਾ ਤੋਂ ਸ਼ੁਰੂ ਕਰ ਦਿੱਤਾ ਗਿਆ ਵਾ, ਕਿਉਂਕਿ ਮੰਗਾਂ ਨੇ ਜਿਹੜੀਆਂ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਨਹੀਂ ਮੰਨੀਆਂ ਜਾ ਰਹੀਆਂ?
ਇੱਧਰ ਬੋਲਣਗੇ ਬੇਟੇ, ਆ
ਇੱਧਰ ਹਾਂਜੀ, ਮੈਨੂੰ ਪਤਾ ਨਹੀਂ ਲੱਗਾ,
ਮੈਂ ਗੱਲ ਤੁਹਾਡੇ ਨਾਲ ਕਰਦੀ ਪਈ।
ਮੈਨੂੰ ਪਤਾ ਨਹੀਂ ਲੱਗਾ।
ਕਿਸਾਨ ਸੜਕਾਂ ਤੇ ਬੈਠਾ, ਕਿਵੇਂ ਵੇਖਦੇ?
ਮੈਡਮ, ਕਿਸੇ ਦੀਆਂ ਮਜਬੂਰੀਆਂ ਮਜਬੂਰੀਆਂ ਹੀ ਆ ਆਪਣੀਆਂ ਕਿ ਇੱਥੇ ਆਪਾਂ ਆ ਕੇ ਬੈਠੇ ਆ, ਕਿਸੇ ਦਾ ਦਿਲ ਨਹੀਂ ਕਰਦਾ ਨਾ, ਕਿਉਂਕਿ ਇਹ ਚੀਜ਼ਾਂ ਸਰਕਾਰ ਨੂੰ ਵੀ ਦੇਖਣੀਆਂ ਚਾਹੀਦੀਆਂ ਵਾ, ਸਮਝਣੀਆਂ ਚਾਹੀਦੀਆਂ ਵਾ ਕਿ ਉੱਥੇ ਜਿਹੜੇ ਆਪਣੇ ਦਿੱਲੀ ਬੈਠੇ ਆਪਾਂ ਦੇਖਦੇ ਹੀ ਆ ਕੱਲ੍ਹ ਪਰਸੋਂ ਤੋਂ ਕਿੱਦਾਂ ਉੱਥੇ ਹਮਲੇ ਹੋ ਰਹੇ ਆ ਨਾ, ਸਾਰਾ ਕੁਝ ਹੋ ਰਿਹਾ ਵਾ। ਆਪਣੀਆਂ ਹੀ ਸਰਕਾਰਾਂ ਵਾ, ਹਰਿਆਣਾ ਵੀ ਆਪਣਾ ਹੀ ਆ, ਕਿੱਦਾਂ ਗੋਲੀਆਂ ਚੱਲ ਰਹੀਆਂ, ਸਾਰਾ ਕੁਝ ਹੋ ਰਿਹਾ ਨਾ। ਇਹ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਇੱਥੇ ਆ ਕੇ ਬੈਠੇ ਆ ਕਿ ਜਿਹੜਾ ਮਾੜਾ ਮੋਟਾ ਸਰਕਾਰਾਂ ਦੇ ਕੰਨਾਂ 'ਚ ਜੂੰ ਸਰਕੇ।
ਜੀ। ਸਰ, ਸੰਘਰਸ਼ ਆ ਜਿਹੜਾ ਮੁੜ ਤੋਂ ਸ਼ੁਰੂ ਹੋ ਚੁੱਕਾ ਵਾ। ਮੁੜ ਤੋਂ ਜਿਹੜੇ ਪਿਛਲੇ ਸੰਘਰਸ਼ ਤੇ ਵੀ ਅਜਿਹਾ ਕੁਝ ਨਹੀਂ ਹੋਇਆ ਸੀ ਕਿ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ ਹਨਾ, ਜਾਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਇੱਕ ਨੌਜਵਾਨ ਆ ਜਿਹੜਾ ਕੱਲ ਉਸ ਦੀ ਮੌਤ ਵੀ ਹੋ ਜਾਂਦੀ ਹੈ ਗੋਲੀ ਲੱਗਣ ਦੇ ਨਾਲ।
ਦੇਖੋ ਜੀ, ਸੰਘਰਸ਼ ਜਾਰੀ ਸਾਨੂੰ ਕਰਨਾ ਪਿਆ। ਇਹ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਸੀ। ਜਦ ਉਹਨਾਂ ਨੇ ਐਮਐਸਪੀ ਦੀ ਕਮੇਟੀ ਬਣਾਈ ਸੀ, ਉਸ ਕਮੇਟੀ ਨੂੰ ਉਹ ਮਸਲੇ ਦਾ ਹੱਲ ਕਰਨਾ ਚਾਹੀਦਾ ਸੀਗਾ। ਇਹ ਉਹਨਾਂ ਦਾ ਫੇਲੀਅਰ ਆ ਕਿ ਸਾਨੂੰ ਸੰਘਰਸ਼ ਕਰਨਾ ਪਿਆ। ਸੋ ਜਿਹੜੀ ਗੱਲ ਕਰਦੇ ਆ ਇੱਕ ਆਪਾਂ ਉਹ ਮੁੰਡੇ ਸ਼ੁਭਕਰਨਦੀਪ ਸਿੰਘ ਦੀ ਸ਼ਹੀਦ ਦੀ, ਦੇਖੋ ਇਹ ਲੋਕਾਂ ਦੇ ਮੁੱਦੇ ਚੁੱਕਣ ਵਾਲਿਆਂ ਨੂੰ, ਸ਼ਾਂਤਮਈ ਪ੍ਰੋਟੈਸਟ ਕਰਨ ਵਾਲਿਆਂ ਨੂੰ ਉਹਨਾਂ ਦੇ ਉੱਤੇ 315 ਦੀਆਂ ਗੋਲੀਆਂ ਚਲਾਉਣੀਆਂ ਜਾਂ ਅਥਰੂ ਗੈਸ ਦੇ ਗੋਲੇ ਸਿੱਟਣੇ ਜਾਂ ਉਹਨਾਂ ਦੇ ਡਾਂਗਾ ਮਾਰਨੀਆਂ, ਸੜਕਾਂ ਦਾ ਮਾਹੌਲ ਇਸ ਤਰ੍ਹਾਂ ਕਰ ਦਿੱਤਾ ਹੈ ਕਿ ਜਿਸ ਤਰ੍ਹਾਂ ਉਹ ਕੋਈ ਇੰਟਰਨੈਸ਼ਨਲ ਬਾਰਡਰ ਹੋਵੇ। ਸੋ ਜੇ ਆਮ ਲੋਕ ਕਿਸੇ ਸਰਕਾਰੀ ਚੀਜ਼ ਦਾ ਨੁਕਸਾਨ ਕਰਦੇ ਆ, ਉਹਨਾਂ ਦੀਆਂ ਕੁਰਕੀਆਂ ਹੁੰਦੀਆਂ, ਉਹਨਾਂ ਨੂੰ ਉਹਨਾਂ ਦੇ ਉੱਤੇ ਪਰਚੇ ਹੁੰਦੇ ਆ। ਇਹ ਹੁਣ ਜਿਹੜੇ ਮੁੰਡੇ ਉੱਥੇ ਸ਼ਹੀਦ ਕਰ ਦਿੱਤੇ ਗਏ ਜਾਂ ਜਿਨ੍ਹਾਂ ਦੇ ਸੱਟਾਂ ਲੱਗੀਆਂ, ਕਈਆਂ ਦੀਆਂ ਅੱਖਾਂ ਦੇ ਵਿੱਚ ਛਰਰੇ ਵੱਜ ਗਏ ਜਾਂ ਕੋਈ ਅਪਾਹਜ ਹੋ ਗਏ, ਹੁਣ ਇਹ ਕਿਹਦੇ ਉੱਤੇ ਪਰਚੇ ਹੋਣੇ ਚਾਹੀਦੇ ਆ? ਇਹ ਸਾਨੂੰ ਅੱਜ ਇਹ ਮਹਿਸੂਸ ਹੋ ਰਿਹਾ ਕਿ ਇਹ ਸਾਡੀ ਸਰਕਾਰ ਆਪਣੀ ਸਰਕਾਰ ਨਹੀਂ, ਹਾਲਾਂਕਿ ਸਰਕਾਰ ਦਾ ਇਹ ਕੰਮ ਹੁੰਦਾ ਹੈ ਕਿ ਆਪਣੇ ਦੇਸ਼ ਦੇ ਵਸਿੰਦਿਆਂ ਦੇ ਲਈ ਸੁਵਿਧਾਵਾਂ ਕ੍ਰੀਏਟ ਕਰਨੀਆਂ, ਇਹ ਤਾਂ ਦੁਵਿਧਾ ਕ੍ਰੀਏਟ ਕਰ ਰਹੇ ਸਾਡੇ ਲਈ। ਇਹ ਸਾਨੂੰ ਅੱਜ ਜਿਹੜਾ ਬਾਰਡਰ ਆ, ਇਹ ਲੱਗ ਰਿਹਾ ਕਿ ਪੰਜਾਬ ਇੱਕ ਵੱਖਰਾ ਕੋਈ ਸੂਬਾ ਕਰ ਦਿੱਤਾ ਗਿਆ ਦੇਸ਼, ਜਿੱਦਾਂ ਕਿ ਇੰਟਰਨੈਸ਼ਨਲ ਬਾਰਡਰਾਂ ਤੇ ਵੀ ਕਈ ਥਾਵਾਂ ਤੇ ਇੰਨੀ ਸਿਕਿਉਰਿਟੀ ਨਹੀਂ ਹੋਊਗੀ ਜਿੰਨੀ ਉੱਥੇ ਕਰ ਦਿੱਤੀ ਗਈ ਆ। ਜਿਹੜੇ ਮਾਰਨ ਵਾਲੇ ਆ, ਉਹ ਵੀ ਸਾਡੇ ਹੀ ਘਰਾਂ ਦੇ ਮੁੰਡੇ ਆ, ਜੋ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਇੱਕ ਜਮਾਤ ਆ ਜਿਹੜੀ ਉਧਰਲੇ ਪਾਸੇ ਖੜੀ ਆ, ਪਰ ਉਹ ਵੀ ਕੀ ਕਰਨ, ਉਹਨਾਂ ਨੂੰ ਵੀ ਆਪਣੀ ਨੌਕਰੀ ਕਰਨੀ ਪੈਣੀ ਆ।
ਜਵਾਨ ਤੇ ਕਿਸਾਨ ਨੂੰ ਸਭ ਤੋਂ ਜ਼ਿਆਦਾ ਇੱਜ਼ਤ ਦਿੱਤੀ ਜਾਂਦੀ ਹੈ ਤੇ ਅੱਜ ਸਰਕਾਰਾਂ ਨੇ ਜਵਾਨ ਨੂੰ ਤੇ ਕਿਸਾਨ ਨੂੰ ਇੱਕ ਦੂਜੇ ਦੇ ਆਹਮਣੇ ਸਾਹਮਣੇ ਕਰ ਦਿੱਤਾ।
ਬਿਲਕੁਲ ਬਿਲਕੁਲ ਜੀ। ਕਿਸੇ ਵੇਲੇ ਇੱਕ ਨਾਰਾ ਸੀਗਾ ਕਿ ਜੈ ਜਵਾਨ ਜੈ ਕਿਸਾਨ। ਜਦ ਅਸੀਂ ਬਚਪਨ ਵਿੱਚ ਸੀ ਤੇ ਸਾਡੇ ਟਰਾਲੀਆਂ ਦੇ ਉੱਤੇ, ਟਰੈਕਟਰਾਂ ਦੇ ਉੱਤੇ ਉਹ ਇਹ ਸਲੋਗਨ ਹੁੰਦੇ ਸੀਗੇ। ਇੱਕ ਪਾਸੇ ਜਵਾਨ ਦੀ ਫੋਟੋ ਹੁੰਦੀ ਸੀ ਜਿਹਦੇ ਹੱਥ ਵਿੱਚ ਬੰਦੂਕ ਹੁੰਦੀ ਸੀ ਤੇ ਇੱਕ ਪਾਸੇ ਕਿਸਾਨ ਦੀ ਫੋਟੋ ਹੁੰਦੀ ਸੀ ਜਿਹਦੇ ਹੱਥ ਵਿੱਚ ਆਪਣੇ ਕੰਮ ਵਾਲੇ ਸੰਦ ਹੁੰਦੇ ਸੀਗੇ ਉਹਦੇ। ਉਹ ਵੀ ਲੋਕ ਸਾਡੇ ਹੀ ਘਰਾਂ ਦੇ ਆ, ਸਾਡੇ ਹੀ ਉਹ ਵੀ ਸਾਡੇ ਹੀ ਭੈਣ ਭਰਾ ਆ ਜਿਹੜੇ ਸਾਡੇ ਹੀ ਅਗੇਂਸਟ ਕਰ ਦਿੱਤੇ ਗਏ ਆ। ਪਰ ਇਹ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਆ ਬਹੁਤੀਆਂ ਚੰਗੀਆਂ ਨਹੀਂ। ਜਿਹੜੇ ਫੌਜੀ ਵੀਰ ਆ, 4 ਸਾਲਾਂ ਦੀ ਅਗਨੀ ਯੋਜਨਾ ਕਰਕੇ ਉਹਨਾਂ ਦਾ ਵੀ ਇਹਨਾਂ ਨੇ ਘਰ ਬਰਬਾਦ ਕਰ ਦਿੱਤਾ। ਜੇ ਕੋਈ ਜਮਾਤ ਕਵੇ ਹੈ ਨਾ ਕਿ ਇਹ ਸਰਕਾਰ ਜਿਹੜੀ ਆ ਸਾਡੀ ਹਿਤੈਸ਼ੀ ਸਰਕਾਰ ਆ, ਮੈਂ ਨਹੀਂ ਸਮਝਦਾ ਵੀ ਇਹ ਕਿਸੇ ਵੀ ਵਰਗ ਦੀ ਹਿਤੈਸ਼ੀ ਸਰਕਾਰ ਆ। ਸਿਰਫ ਤੇ ਸਿਰਫ ਇਹ ਸਰਕਾਰ ਜਿਹੜੀ ਹੈ ਕਾਰਪੋਰੇਟਰਾਂ ਦੀ ਹਿਤੈਸ਼ੀ ਆ, ਜਿਨ੍ਹਾਂ ਦਾ ਦਿਨ ਪ੍ਰਤੀ ਦਿਨ ਵਾਧਾ ਹੋਇਆ ਕਰਜ਼ਾ ਇਹ ਮਾਫ ਕਰ ਰਹੇ ਆ, ਉਹਨਾਂ ਨੂੰ ਦੇਸ਼ ਚੋਂ ਬਾਹਰ ਸੁਰੱਖਿਅਤ ਪਹੁੰਚਾ ਰਹੇ ਆ। ਜਿਹੜੇ ਬਹੁਤ ਵੱਡੇ ਕਰਜ਼ਦਾਰ ਹੋਏ ਆ, ਉਹਨਾਂ ਦਾ ਇਹ ਕਰਜ਼ਾ ਮਾਫ ਕਰ ਰਹੇ ਆ। ਸਾਡੇ 200 ਕਰੋੜ ਕਿਉਂ ਨਹੀਂ ਇਹਨਾਂ ਨੇ ਮਾਫ ਕੀਤਾ ਕਿਸਾਨਾਂ ਮਜ਼ਦੂਰਾਂ ਦਾ? ਉਹ ਤੇ ਲੀਕ ਕਿਉਂ ਨਹੀਂ ਮਾਰੀ? ਇਹ ਕਾਰਪੋਰੇਟਰਾਂ ਦਾ ਇੰਨਾ ਇੰਨਾ ਕਰਜ਼ਾ ਮਾਫ ਕਰਕੇ ਉਦੋਂ ਦੇਸ਼ ਦੇ ਸਿਰ ਤੇ ਕਰਜ਼ ਨਹੀਂ ਚੜ੍ਹਦਾ।
ਜੀ ਜੀ ਸਰ, ਜੈ ਜਵਾਨ ਜੈ ਕਿਸਾਨ ਦੇ ਨਾਅਰੇ ਲਾਉਣ ਵਾਲੇ ਅੱਜ ਜਵਾਨ ਤੇ ਕਿਸਾਨ ਹੀ ਇੱਕ ਦੂਜੇ ਦੇ ਸਾਹਮਣੇ ਕਰ ਦਿੱਤੇ।
ਤੁਸੀਂ ਵੇਖੋ ਜੀ, ਇਹ ਜਿਹੜੀ ਸੈਂਟਰ ਸਰਕਾਰ ਆ ਜਾਂ ਹਰਿਆਣਾ ਜਿਹੜੀ ਸਰਕਾਰ ਆ, ਇਹ ਮਤਲਬ ਮਰਾਉਣਾ ਚਾਹੁੰਦੇ ਨੇ। ਪਹਿਲਾਂ ਜਿਵੇਂ ਹਕੂਮਤ, ਮੁਗਲ ਹਕੂਮਤ ਆਈ ਆ, ਇਹ ਆਪਣੇ ਸਿੱਖਾਂ ਨੂੰ ਖਤਮ ਕਰਨਾ ਚਾਹੁੰਦੇ ਆ, ਪੰਜਾਬੀਆਂ ਨੂੰ ਖਤਮ ਕਰਨਾ ਚਾਹੁੰਦੇ ਆ। ਬਸ ਇਹ ਬਹਾਨੇ ਲੱਭਦੇ, ਕਿਸੇ ਤਰੀਕੇ ਦੇ ਨਾਲ ਇਹ ਮਾਰਨਾ ਚਾਹੁੰਦੇ ਆ। ਤੁਸੀਂ ਆਹ ਵੇਖ ਲਓ, ਜਿੱਥੇ ਹੀ ਖੜੇ ਹੋਏ ਆ ਟੂਲ ਟੈਕਸ ਤੇ, ਇੱਥੇ 150 ਰੁਪਏ ਦਾ ਪਾਸ ਹੁੰਦਾ ਸੀ, ਅੱਜ 450 ਦਾ ਹੋ ਗਿਆ। 15-20 ਸਾਲਾਂ ਤੋਂ ਇਹ ਟੂਲ ਟੈਕਸ ਚੱਲਦਾ ਪਿਆ। ਸਾਨੂੰ ਕੀ ਦੇਣਾ ਇਹਦੀ? ਕਿਹੜਾ ਰੋਡ ਕੱਢਤਾ ਇਹਨੇ? ਕੋਈ ਰੋਡ ਨਹੀਂ ਕੱਢਿਆ। ਬਸ ਐਵੇਂ ਹੀ ਬਸ ਸਾਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਪਏ ਨੇ, ਸਿੱਖਾਂ ਨੂੰ ਮਰਾਈ ਜਾਂਦੇ ਨੇ, ਕਿਸਾਨਾਂ ਨੂੰ ਮਰਾਈ ਜਾਂਦੇ ਨੇ। ਤੁਸੀਂ ਵੇਖ ਸਕਦੇ ਹੋ, ਅਸੀਂ ਇੱਥੇ ਬੈਠੇ ਹਾਂ ਕਿੰਨੇ ਸਾਲਾਂ ਤੋਂ, ਮਤਲਬ ਕਈ 4-5 ਸਾਲਾਂ ਧਰਨੇ ਲੱਗੀ ਜਾਂਦੇ ਆ, ਕੋਈ ਫਰਕ ਪੈ ਰਿਹਾ? ਕੋਈ ਜੂੰ ਨਹੀਂ ਸਰਕਦੀ ਵੀ। ਬਸ ਸਾਡੇ ਜਿਹੜੇ ਨੌਜਵਾਨ,
ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਨਾਲ ਸਾਨੂੰ ਅੱਗੇ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ, ਬਾਰਡਰਾਂ ਉੱਤੇ ਸਾਡੇ ਨਾਲ ਅੱਤਵਾਦੀ ਵਾਲਾ ਸਲੂਕ ਕੀਤਾ ਜਾ ਰਿਹਾ। ਇਦਾਂ ਲੱਗ ਰਿਹਾ ਜਿਵੇਂ ਭਾਰਤ ਤੇ ਪਾਕਿਸਤਾਨ ਦਾ ਬਾਰਡਰ ਹੋਵੇ। ਲਗਾਤਾਰ ਆ ਜਿਹੜੇ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ, ਪਲਾਸਟਿਕ ਦੀਆਂ ਗੋਲੀਆਂ ਨੇ ਜਿਹੜੀਆਂ ਉਹ ਚਲਾਈਆਂ ਜਾ ਰਹੀਆਂ ਨੇ।
ਦੇਖੋ, ਸਾਡਾ ਜਿਹੜਾ ਵੀਰ ਸੀਗਾ ਸ਼ੁਭਕਰਨ, ਉਹਦੀ ਹੱਤਿਆ ਹੋ ਗਈ ਹੈ। ਬਾਕੀ ਕਈ ਜਿਹੜੇ ਕਿਸਾਨ ਨੇ, ਨੌਜਵਾਨ ਮੁੰਡੇ ਸੀ ਜਾਂ ਬਜ਼ੁਰਗ ਸੀ, ਉਹਨਾਂ ਦੀ ਮੌਤ ਹੋ ਚੁੱਕੀ ਹੈ, ਤੁਸੀਂ ਵੇਖ ਸਕਦੇ ਹੋ। ਪਰ ਇਹਨਾਂ ਦੇ ਫਰਕ ਨਹੀਂ ਪੈ ਰਿਹਾ। ਮੈਨੂੰ ਸਮਝ ਨਹੀਂ ਆ ਰਹੀ ਕਿਸਾਨਾਂ ਤੋਂ ਇਹਨਾਂ ਨੂੰ ਕੀ ਨਫ਼ਰਤ ਹੋ ਗਈ ਆ। ਜਾਂ ਤਾਂ ਇਹਨਾਂ ਦੇ ਜਿਹੜਾ ਚਾਈਨਾ ਨਾਲ ਸੈਟਿੰਗ ਹੋ ਗਈ, ਜਿਹੜੇ ਚੌਲ ਹੋ ਗਏ ਜਾਂ ਅਨਾਜ ਆ, ਇਹ ਬਸ ਚਾਈਨਾ ਦੇ ਨਾਲ ਖਾਣਾ ਚਾਹੁੰਦੇ ਨੇ। ਕੀ ਹਿਸਾਬ ਕਿਤਾਬ ਆ? ਨਕਲੀ ਮਾਲ ਖਾਣਾ ਚਾਹੁੰਦੇ ਨੇ। ਕੋਈ ਸੈਟਿੰਗ ਹੋ ਚੁੱਕੀ ਇਹਨਾਂ ਦੀ, ਚਾਈਨਾ ਦਾ ਮਾਲ ਖਾਣਾ ਚਾਹੁੰਦੇ। ਜਿਹੜਾ ਸਰਕਾਰੀ ਜਿਹੜਾ ਸ਼ੁੱਧ ਮਾਲ ਆ, ਉਹ ਇਹਨਾਂ ਨੂੰ ਚੰਗਾ ਲੱਗਦਾ, ਤਾਂ ਕਿਸਾਨਾਂ ਦੇ ਨਾਲ ਇਹ ਭੇਦਭਾਵ ਕਰਦੇ ਪਏ ਨੇ।
ਬਾਪੂ ਜੀ, ਇੰਨਾ ਸੰਘਰਸ਼ ਕਰਨਾ ਕਿਉਂ ਪੈ ਰਿਹਾ?
ਬੇਟੇ, ਸੰਘਰਸ਼ ਤਾਂ ਸਾਡੇ ਨਾ ਜਦੋਂ ਦੇ ਇਹ ਪੰਜਾਬੀ ਪੈਦਾ ਹੋਏ ਆ, ਉਸ ਤੋਂ ਹੀ ਸੰਘਰਸ਼ ਕਰਦੇ ਆਏ ਆ ਤੇ ਸੰਘਰਸ਼ ਕਰਵਾਉਂਦੇ ਆ ਸਾਡੇ ਤੋਂ।
ਜੀ। ਜੀ।
ਮੁਗਲਾਂ ਤੋਂ ਲੈ ਕੇ ਅੰਗਰੇਜ਼ਾਂ ਤੋਂ ਹੁਣ ਤੱਕ ਕਿੰਨੀਆਂ ਸਰਕਾਰਾਂ ਆਈਆਂ ਤੇ ਅਸੀਂ ਸੰਘਰਸ਼ 'ਚ ਹੀ ਦੇਖਦੇ ਆਉਂਦੇ ਆ। ਜੰਮੇ ਵੀ ਸੰਘਰਸ਼ 'ਚ, ਪਲੇ ਵੀ ਸੰਘਰਸ਼ 'ਚ। ਸਾਡੇ ਬਜ਼ੁਰਗਾਂ ਨੇ ਸੰਘਰਸ਼ ਕੀਤੇ, ਬਹੁਤ ਵੱਡੇ ਵੱਡੀਆਂ ਘਾਲਣਾ ਘਾਲੀਆਂ। ਸਿਰਫ ਪਤਾ ਨਹੀਂ ਇਹਨਾਂ ਨੂੰ ਕਿਉਂ ਪੰਜਾਬ ਰੜਕਦਾ ਹੈ ਇਹ ਲੀਡਰਾਂ ਨੂੰ।
ਜੀ।
ਜਿਹੜੀ ਸਰਕਾਰ ਆਉਂਦੀ ਆ, ਪੰਜਾਬ ਤੇ ਅੱਖ ਆ। ਤੁਹਾਨੂੰ ਮਨਦੀਪ ਸਿੰਘ ਦੱਸ ਕੇ ਹਟਿਆ, 150 ਰੁਪਈਆ ਟੂਲ ਦਾ ਸੀ ਮਹੀਨੇ ਦਾ, ਹੁਣ 450 ਰੁਪਈਆ, ਡਬਲ ਤੋਂ ਟਰਬਲ ਕਰ ਦਿੱਤਾ।
ਜੀ। ਜੀ। ਜੀ।
ਕੀ ਕੀ ਇੰਨੀ ਆਮਦਨ ਆ ਪੰਜਾਬ ਨੂੰ? ਕਿੱਥੋਂ ਆਉਂਦਾ ਪੈਸਾ?